ਰੀਲਾਂ ਉਹ ਬੜੀ ਤਰੀਕਾ ਸੀ, ਅਸੀਂ ਰੀਲਾਂ ਭਰਾਈਆਂ।
ਹਾਂ।
ਹੁਣ ਤਾਂ ਮੈਂ ਇੱਕ ਦਿਨ ਮੁੰਡੇ ਨੇ ਮੈਨੂੰ ਭੇਜਤਾ, ਅੱਗੇ ਚਿੱਪ ਲੈ ਜਾ,
ਹਾਂ।
ਢਾਈ ਤਿੰਨ ਸੌ ਗਾਣਾ ਭਰੀਦਾ, ਮੈਂ ਪਵਾਤੀ। ਮੈਂ ਕਿਹਾ ਚੱਲ ਚੰਗੇ ਜਗ੍ਹਾ ਪਰ। ਮੈਂ ਉਹਨੂੰ ਆਖਿਆ ਕਰਾ ਗਾਣਾ ਕੋਈ ਹੋਰ ਲਾਈ ਬੈਠਾ।
ਹਾਂ।
ਮੈਂ ਕਿਹਾ ਕੁਲਦੀਪ ਮਾਣਕ ਦੇ, ਹੂੰ ਚੱਲ ਭਰੇ ਗਏ। ਮੈਂ ਕਿਹਾ ਰਾਮਲੇ ਦੇ ਆਹ ਸਾਰੇ, ਹੂੰ ਚੱਲ ਇਹ ਵੀ ਭਰੇ ਗਏ। ਮੇਰਾ ਤਾਂ ਮੂੰਹ ਥੱਕ ਗਿਆ।
ਹਾਂ।
ਗਾਣਾ ਉਹਨੇ ਸਾਢੇ ਤਿੰਨ ਸੌ ਭਰਤਾ, ਹਜੇ ਵੀ ਆਖੀ ਜਾਵੇ ਜੇ ਪਏ ਆ।
ਹਾਂ। ਹਾਂ।
ਤੇ ਲਿਆ ਕੇ ਟੇਪ 'ਚ ਪਾ ਲਈ, ਦੋ ਦਿਨ ਚਲਾਈ ਚੱਲ, ਤਿੰਨ ਚਲਾਈ ਚੱਲ, ਜੇ ਕਿ ਗਾਣਾ ਲੰਘ ਗਿਆ ਤਾਂ ਪਰਸੋਂ ਆਊਗਾ। ਹੁਣ ਕੇਰਾ ਟੱਪ ਗਿਆ, ਅਕੇ ਪਰਸੋਂ ਚੌਥੇ ਆਊਗਾ ਤਾਂ ਸਿਰੇ ਲੱਗੂਗੀ।
ਹਾਂ।
ਮੈਂ ਕਿਹਾ ਪੰਜ ਛੇ ਦਿਨ ਤੋਂ ਆਊਗਾ ਇਹ ਗਾਣਾ? ਕਿਹੜਾ ਦੋ ਤਿੰਨ? ਕਹਿੰਦਾ ਦੋ ਤਿੰਨ, ਕਹਿੰਦਾ ਢਾਈ ਤਿੰਨ ਸੌ ਬੈਕ ਫੇਰ ਆਊਗੀ ਸਿਰੇ। ਮੈਂ ਕਿਹਾ ਲੋੜ ਅੱਗੇ ਅੱਗੇ ਮੈਂ ਉਹ ਇੱਥੇ ਪੁੱਛੋ ਮੰਡੀ ਹੁੰਦਾ ਭੂਸ਼ਣ ਭੂਸ਼ਣ ਵੱਜਦਾ, ਉਹਦੇ ਕੋਲੇ ਰੀਲਾਂ ਭਰਾਉਣ ਜਾਂਦੇ, ਉਹ ਮਰ ਗਿਆ ਵਿਚਾਰਾ ਹੁਣ ਤਾਂ।
ਹਾਂ। ਹਾਂ। ਹੂੰ।
ਐ ਟਾਪਾ ਜਿਹਾ ਆਪਦਾ ਰੱਖ ਲੈਂਦਾ, ਆਪ ਆਪ ਬਹਿ ਜਾਂਦੇ ਬੈਂਚ ਤੇ।
ਹੂੰ।
ਕਿਹੜੀ ਭਰਾਉਣੀ ਹੈ ਬਈ? ਸਦੀਕ ਦੇ ਭਰ ਦਿਓ ਜੀ ਇੱਕ ਪਾਸੇ। ਚੱਲ ਇੱਕ ਤਾਂ ਭਰ ਦਿਆਂਗੇ, ਦੂਜੀ ਨਹੀਂ ਬਾਈ, ਇੰਨਾ ਟਾਈਮ ਹੈ ਨਹੀਂ। ਇੱਧਰ ਆਪਦੀ ਪਾ ਲੈਂਦੇ, ਬਾਕੀ ਨਾਲ ਦੀ ਨਾਲ ਸੁੱਚ ਦਾ ਬੰਦਾ ਉਹ ਕਰੀ ਨਹੀਂ। ਤਿੰਨ ਚਾਰ ਮਿੰਟ ਉਹ ਐਂ ਕਰੀ ਜਾਂਦੀ ਲਗਾਤਾਰ, ਇੱਕ ਸੂਈ ਜੀ ਹੁੰਦੀ ਉਹਦੇ ਤੇ, ਐ ਐ ਐ ਕਰਕੇ ਜਾ।
ਹਾਂ।
ਤੇ ਘਰੇ ਜਾ ਕੇ ਮੇਰੇ ਵਰਗੇ ਦਾ ਪੈ ਜਾਂਦਾ ਚਿੱਟੀਆਂ ਸੁੱਚ ਵਾਲੀ ਟੇਪ 'ਚ ਵਲ।
ਹਾਂ।
ਉਹ ਪਹਿਲਾਂ ਤਾਂ ਚਾਰ ਸਾਲ ਲਾਉਂਦੇ ਵੀ ਵਧੀਆ ਗਾਣੇ ਭਰਾ ਕੇ ਲੈ ਆਏ, ਤੜਕੇ ਤੜਕੇ ਲਾਵਾਂਗੇ ਅੱਗੇ ਲਾ ਕੇ ਸੁਣੀਏ।
ਹਾਂ।
ਜਾਂਦੇ ਬੱਸ 'ਚ ਅਸੀਂ ਵੀਹ ਵਾਰੀ ਲਾਉਂਦੇ ਰੀਲ ਉਹ ਪਹਿਲਾਂ ਤਾਂ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ ਨੀ ਜਲ ਬਾਤੇ ਕੋ ਆਨੇ ਤਾਤੇ, ਸਿੱਧੀ ਹੋ ਜੂ, ਸਿੱਧੀ ਹੋ ਜੂ, ਚੱਲਣ ਦੇ ਬਾਲਾ ਇਹਦੇ ਚ, ਬਾਲਾ ਇਹਦੇ ਚ, ਲੈ ਗਾਹਾਂ ਜਾ ਕੇ ਆਪੇ ਹੀ ਸਿੱਧੀ ਹੋ ਜਾਂਦੀ। ਨੀ ਜਲਾਲਾ ਪੈਂਦੀ ਦੁਨੀਆ ਸਾਰੀ ਐ, ਟੁੰਗ ਟੁੰਗ ਲੰਗ ਟੁੰਗ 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 ਲੰਗ ਟੁੰਗ ਟੁੰਗ, ਆਪੇ ਆਪੇ ਗਾਹਾਂ ਚੱਲ ਪੈਂਦੀ।
ਹਾਂ।
ਕਈਆਂ ਤਾਂ ਫਿਰਕੀ 'ਚ ਵੀ ਐ ਕਰੀ ਜਾਂਦੀ ਨਾਲ ਨਾਲ,
ਹਾਂ।
ਜਿਵੇਂ ਕਿ ਮਰੋੜਾ ਦਿੱਤਾ ਹੁੰਦਾ, ਪੰਕਚੁਅਲਰ ਜਿਹਾ ਹੁੰਦਾ, ਉਹਤੇ ਇਕੱਠੀ ਹੋ ਜਾਂਦੀ, ਤੁਰੀ ਜਾਂਦੀ ਕਰਦੀ।
ਹਾਂ।
ਅੱਗੇ ਜੱਗ ਦੇ ਆ ਚਾਨਣਾ ਤੂੰ ਕਿਉਂ ਨਾ ਦਿਖਾਵੇ, ਜੱਗ ਦੇ ਆ ਚਾਨਣਾ ਟੁੰਗ ਟੁੰਗ ਲੰਗ ਟੁੰਗ ਨਾਲ ਉਹ ਵਿੱਚ ਦੀ ਉਹਦੇ ਥੁੱਕ ਲਾਉਣਾ ਪੈਂਦਾ, ਦੁਬਾਰੇ ਫੇਰ ਪਾਉਣੀ ਪੈਂਦੀ ਉਹਦੇ ਕਰਕੇ, ਤਾਂ ਪੰਕਚੁਅਲਰ ਇਕੱਠੀ ਕਰ ਜਾਂਦਾ ਨਾਲ ਦੀ ਨਾਲ।
ਹਾਂ।
ਉਦੋਂ ਟਾਈਮ ਸੀ, ਹੁਣ ਕਿਹੜਾ ਜੀ, ਹੁਣ ਤਾਂ ਜ਼ਮਾਨਾ ਗਿਆ ਇਹ। ਹੁਣ ਤਾਂ ਮੈਂ ਕਮਾਲ ਮੰਨ ਗਿਆ, ਇੱਥੇ ਚੱਲੀ ਜਾਂਦੇ ਆ, ਅੱਗੇ ਪਿਛਲੇ ਪਾਸੇ ਮੋਬਾਇਲ ਲਾਈ ਬੈਠੇ ਆ, ਅੱਗੇ ਤੂੰ ਇੱਥੋਂ ਬੋਲੇਗਾ ਕਿ ਤੇਰੀ ਆ ਸਾਰੀ ਆਵਾਜ਼ ਇੱਥੇ ਆਈ ਜਾਂਦੀ ਹੈ।
ਹੂੰ। ਹਾਂ।
ਅੱਗੇ ਤਾਂ ਜੇ ਕਿਸੇ ਨੂੰ ਗੱਲ ਕਰਦੇ, ਹੁਣ ਤਾਂ ਘਰੇ ਪਏ ਨੇ ਤਾਂ ਕਈ ਵਾਰੀ ਆਇਆ ਹੁੰਦਾ ਆ ਪੱਤਰਕਾਰਾਂ ਦਾ ਸੋਡਾ ਕੰਮ ਵੀ ਦੇਖ ਲਓ, ਆਏ ਆ।
ਹੂੰ।
ਮੈਂ ਤਾਂ ਟੱਟੀ ਪਿਸ਼ਾਬ ਵੀ ਦੇਖ ਕੇ ਜਾਂਦਾ, ਮੈਨੂੰ ਕੀ ਪਤਾ ਤੇ ਕਹਿ ਦੇਣਗੇ ਆਓ ਲੈ ਚਲਤੇ ਹੈ ਬਠਿੰਡਾ, ਜਹਾਂ ਪਰ ਇੱਕ ਆਦਮੀ ਪਿਸ਼ਾਬ ਕਰ ਰਹਾ ਹੈ, ਬਿਲਕੁਲ ਤੁਹਾਨੂੰ ਦਿਖਾਤੇ ਹੈ। ਮੈਂ ਤਾਂ ਹਿਸਾਬ ਸਿਰ ਜਾਓ ਤੇ ਟੱਟੀ ਪਾਣੀ ਵੀ ਜਾਣਾ, ਪਤਾ ਨਹੀਂ ਕਿੱਥੇ ਕੈਮਰੇ ਵਾਲਾ ਖੜਾ ਹੋਵੇ। ਹੁਣ ਤਾਂ ਐਡਾ ਕੰਮ ਹੈ। ਮੈਂ ਰੇਲ ਗੱਡੀ ਤੇ ਥੋੜੇ ਜਿਹੇ ਚਿਰ ਹੋ ਗਿਆ ਮੈਨੂੰ ਕਿਸੇ ਨੇ ਦਿਖਾਇਆ, ਆਨੰਦ ਕਾਰਜ ਕਰਾਉਣ ਜਾਂਦਾ ਬੰਦਾ ਤੇ ਲਹਿਰੇ ਵਾਲੀ ਲੀਹ ਤੇ ਟੱਟੀ ਬੈਠਾ, ਸਿਹਰੇ ਲਮਕੀ ਜਾਂਦੇ ਆ।
ਹੂੰ।
ਵੀ ਕੰਜਰ ਦੇ ਪਹਿਲਾਂ ਦੇਖਦਾ ਲੈ ਕੋਈ ਮੂਵੀ ਵਾਲਾ ਨੇੜੇ ਤੇਰੇ ਕੈਮਰਾ ਲਾਈ ਬੈਠਾ, ਲੈ ਦੱਸ ਯਾਰ ਕੀ ਗੱਲ।
ਵੀਡੀਓ।
ਵੀਡੀਓ।
ਹਾਂ, ਵੀਡੀਓ ਆਈ ਸੀ, ਪਤਾ ਕਮਾਲ ਮੰਨਦਾ ਵੀ ਦੇਖਦਾ ਲੋ ਬੈਠੇ ਲੱਗੇ ਕਿ ਝਾੜੀ ਝੂੜੀ ਓਲੇ ਹੋ ਜਾ, ਮੇਰਾ ਸਾਲਾ ਕੈਮਰਾ ਤਾਂ ਨਾ ਪਊ ਤੇਰੇ ਤੇ। ਇਹ ਟਾਈਮ ਆ ਗਏ, ਸਮਝਦੇ ਹੋ ਗੱਲ ਵੀ ਆਪਦਾ ਹਿਸਾਬ ਸਿਰ ਰਹੋ, ਕੋਈ ਐ ਨਹੀਂ ਪਤਾ ਵੀ ਤੁਹਾਨੂੰ ਕਿੱਥੇ ਕੈਮਰਾ ਲਈ ਖੜਾ, ਕਿੱਥੇ ਨਹੀਂ ਖੜਾ ਖੜਾ।
ਹਾਂ। ਹੂੰ।
ਇਹਨਾਂ ਬਸ ਤੜਕੇ ਚੱਕ ਕੇ ਬਸ ਇਹਨਾਂ ਨੂੰ ਜ਼ਰੂਰ ਕਹਿ ਦਿਆਂ। ਮੈਨੂੰ ਪਤਾ ਨਹੀਂ ਕਿਹੜਾ ਆਂਦਾ ਕਿ ਕੀ ਕਰ ਦੇਗਾ, ਐਂ ਲੰਘਾਊਂਗਾ ਮੋਟਰਸਾਈਕਲ, ਮੈਂ ਤਾਂ ਐਂ ਲੰਘਾਊਂਗਾ ਬੱਸ ਨਾਲ ਦੀ।
ਅੱਛਾ।
ਹਾਂ, ਮੈਂ ਕਿਹਾ ਤੂੰ ਤਾਂ ਲੰਘਾ ਲੇਗਾ।
ਹਾਂ।
ਮੈਂ ਕਿਹਾ ਤੜਕੇ।
ਹਾਂ।
ਕਹਿੰਦਾ ਕੀ ਗੱਲ? ਮੈਂ ਕਿਹਾ ਪੌਣੇ ਸੱਤ ਵਜੇ ਪਹਿਲੀਆਂ ਖਬਰਾਂ ਜਾਊ, ਬ੍ਰੇਕਿੰਗ ਨਿਊਜ਼। हाँ, मैं कहा आज ले चलते हैं बठिंडा तुंगवाली के पास एक ड्राइवर ने उसके टुकड़े टुकड़े कर दिए हैं, मोटरसाइकिल के चालीस टुकड़े हैं, आदमी का कोई पता नहीं चला है। P T C news Bathinda.